ਪਹਿਲੀ ਤਰੀਕ ਨੂੰ ਮਤਲਬ ਬਰਾਤ ਦੋ ਨੂੰ ਜਾਣੀ, ਬਾਕੀ ਸਮਾਨ ਜੋ ਵੀ ਅਸੀਂ ਸਭ ਬਣਾ ਰਹੇ, ਸਭ ਖਤਮ ਹੋ ਗਿਆ।
ਸਭ ਹੜ ਗਏ। ਸੋਨਾ ਵੀ ਵਿੱਚ ਹੜ ਗਿਆ, ਗਹਿਣੇ ਵੀ
ਸੋਨੇ ਦੇਖੋ ਤੁਹਾਡੇ ਸਾਹਮਣੇ ਤੀ ਹੜ ਗਈ ਸਾਰੀ।
ਉਹ ਵੀ ਹੜ ਗਏ। ਕਿੰਨੇ ਕੁ
ਹਾਂ, ਕਰਜ਼ਾ ਲੈ ਕੇ ਇੰਨੇ ਤੋਂ ਪੈਸੇ ਉੱਠ ਹੀ ਨਹੀਂ ਸਕਦੇ ਅਸੀਂ ਤੋਂ।
ਆਪਾਂ ਸਭ ਵਿਆਹ ਦੀ ਤਿਆਰੀਆਂ ਕੀਤੀਆਂ, ਕੁਝ ਕਰਜ਼ਾ ਲੈ ਕੇ ਆਪਾਂ ਚੀਜ਼ਾਂ ਤਿਆਰ ਕੀਤੀਆਂ ਕਿ ਅਸੀਂ ਟਾਈਮ ਤੇ ਆਉਣ ਤੇ ਚੁਕਾ ਦਾਂਗੇ, ਵਿਆਜੂ ਪੈਸੇ ਵੀ ਲਿੱਤੇ ਆ, ਸਭ ਕੁਝ ਬਰਬਾਦ ਹੋ ਗਿਆ। ਹੁਣ ਉਹ ਵਿਚਾਰਾ ਕੀ ਕਰੇਗਾ, ਕਿੱਦਾਂ ਮੈਨੇਜ ਕਰ? ਬਟ ਇੱਕ ਜਿਨ੍ਹਾਂ ਦੀ ਬਰਬਾਦੀ ਹੋਈ ਆ, ਉਹਨਾਂ ਨੂੰ ਹੌਸਲਾ ਦੇ ਦੋ ਨਾ, ਉਹੀ ਬਹੁਤ ਹੁੰਦਾ ਆ।
ਤੁਸੀਂ ਉਹ ਦੇਖ ਲਓ, ਦਰਵਾਜ਼ਿਆਂ ਦੇ ਲੋਕ ਕੀਤੇ ਆ। ਪਾਣੀ ਦੇ ਇੰਨਾ ਤੇਜ਼ ਵਹਾਅ ਕਰਕੇ ਨਾ ਲੋਕ ਟੁੱਟ ਗਏ ਦੇ ਆ। ਅੰਦਰੋਂ ਅਲਮਾਰੀਆਂ ਪੁੱਠੀਆਂ ਸਿੱਧੀਆਂ ਹੋ ਗਏ, ਜੋ ਅੰਦਰ ਦਾ ਸਮਾਨ ਉਹ ਬਾਹਰ ਨਿਕਲ ਗਿਆ।
ਪਾਣੀ ਨੇ ਤਬਾਹੀ ਐਸੀ ਮਚਾਈ ਜੋ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ, ਵਿਆਹ ਦਾ ਸਾਰਾ ਸਮਾਨ ਉਸ ਪਾਣੀ ਦੇ ਵਿੱਚ ਹੜ ਗਿਆ। ਇੱਥੋਂ ਤੱਕ ਕਿ ਸੋਨੇ ਦੇ ਗਹਿਣੇ ਨੇ ਉਹ ਵੀ ਪਾਣੀ ਦੇ ਵਿੱਚ ਰੁੜ ਗਏ ਨੇ। ਤਾਂ ਤਬਾਹੀ ਚਾਰੇ ਪਾਸੇ ਪਾਣੀ ਦੀ ਜਾਰੀ ਹੈ। ਤਾਂ ਭਾਵੇਂ ਕਿ ਪਾਣੀ ਇਹਨਾਂ ਘਰਾਂ ਦੇ ਵਿੱਚੋਂ ਨਿਕਲ ਗਿਆ, ਪਰ ਘਰਾਂ ਦੇ ਵਿੱਚ ਜਿਹੜੀ ਗਾਰ ਭਰ ਗਈ ਸੀ ਤਾਂ ਉਸ ਨੂੰ ਕੱਢਣ ਦੀ ਵੀ ਕੋਸ਼ਿਸ਼ ਜਿਹੜੇ ਲੋਕ ਨੇ ਇੱਥੋਂ ਦੇ ਕਰ ਰਹੇ ਨੇ। ਪਰ ਦੂਜੇ ਪਾਸੇ ਜਿਸ ਤਰ੍ਹਾਂ ਦੇ ਨਾਲ ਅੱਜ ਵਿਆਹ ਵਾਲਾ ਦਿਨ ਸੀ, ਤਾਂ ਵਿਆਹ ਵਾਲੇ ਦਿਨ ਤਾਂ ਇੱਥੇ ਨਹੀਂ ਢੋਲ ਵੱਜਣੇ ਸੀ, ਮਠਿਆਈਆਂ ਬਣ ਰਹੀਆਂ ਹੋਣੀਆਂ ਸੀ, ਪਰ ਦੂਜੇ ਪਾਸੇ ਇਹ ਸੰਤਾਪ ਵੀ ਉਹ ਲੋਕ ਭੋਗ ਰਹੇ ਨੇ। ਤਾਂ ਘਰ ਦੇ ਮੁਖੀਆ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਮਦਨ ਲਾਲ ਜੀ।
ਤਾਂ ਵਿਆਹ ਕਦੋਂ ਰੱਖਿਆ ਗਿਆ ਸੀ, ਕਦੋਂ ਵਿਆਹ ਸੀ? ਹੁਣ
ਪਹਿਲੀ ਤਰੀਕ ਨੂੰ ਮਤਲਬ ਬਰਾਤ ਦੋ ਨੂੰ ਜਾਣੀ, ਸ਼ਗਨ ਅੱਜ ਧਾਮ, ਕੱਲ੍ਹ ਧਾਮ ਹੋਣੀ ਸੀ। ਬਾਕੀ ਸਮਾਨ ਜੋ ਵੀ ਅਸੀਂ ਸਭ ਬਣਾ ਰਹੇ, ਸਭ ਖਤਮ ਹੋ ਗਿਆ।
ਸਭ ਹੜ ਗਏ। ਸੋਨਾ ਵੀ ਵਿੱਚ ਹੜ ਗਿਆ, ਗਹਿਣੇ ਵੀ
ਸੋਨੇ ਦੇਖੋ ਤੁਹਾਡੇ ਸਾਹਮਣੇ, ਸਭ ਕੁਛ ਤਬਾਹ ਹੋ ਗਿਆ। ਸੋਨਾ ਸੀ, ਬਾਕੀ ਹੋਰ ਵੀ ਬੱਚੇ ਦੇ ਕੱਪੜੇ ਉਹ ਵੀ ਆਏ ਬਣਾਏ ਦੇ, ਗੁੜੀਆ ਦੇ ਵਾਸਤੇ ਬਣਾਏ ਦੇ ਸੀ, ਸਭ। ਉਹ ਕੁੜੀ ਮੇਰੀ ਬੇਟੀ ਵੱਡੀ ਹੈ, ਉਹਨਾਂ ਆਪਣੇ ਗਹਿਣੇ ਉੱਤੇ ਲੈ ਵੀ ਮੇਰੇ ਕੋਲ ਬਾਰ ਬਾਰ ਨਹੀਂ ਜਾਣ ਹੁੰਦਾ, ਤੇ ਉਹਦੇ ਕਾਰਨ ਉਹ ਵੀ ਹੜ ਗਈ ਸਾਰੀ।
ਉਹ ਵੀ ਹੜ ਗਏ। ਕਿੰਨੇ ਕੁ ਤੋਲੇ ਸੋਨਾ ਸੀ ਜਿਹੜਾ ਸੀ?
ਮਤਲਬ ਜਿਹੜੇ ਪੂਰੀ ਚੂੜੀ ਚਾੜੀ ਜੋ ਵੀ ਹੈਗਾ ਸੈੱਟ ਪੂਰਾ ਹੀ ਇਹਦੇ ਕੋਲ।
ਜਿਹੜੇ ਨੌ ਦਾ ਜਾਣੀ ਸੈੱਟ ਬਣਾਇਆ ਸੀ ਉਹ ਵਿੱਚ ਹੜ ਗਿਆ ਸਾਰਾ।
ਸਭ ਕੁਛ ਹੜ ਗਿਆ, ਨੂੰਹ ਦਾ ਵੀ ਹੜ ਗਿਆ।
ਕਰਜ਼ਾ ਲੈ ਕੇ ਸੋਨਾ ਬਣਾਇਆ ਸੀ।
ਹਾਂ, ਕਰਜ਼ਾ ਲੈ ਕੇ ਇੰਨੇ ਤੋਂ ਪੈਸੇ ਉੱਠ ਹੀ ਨਹੀਂ ਸਕਦੇ ਅਸੀਂ ਤੋਂ ਸਾਰੀ ਉਮਰ ਵੀ। ਬਾਕੀ ਮੇਰੇ ਕੋਲ ਗੱਲ ਨਹੀਂ ਹੋ ਰਹੀ, ਮੇਰੇ ਬਹੁਤ ਘਬਰਾਹਟ ਹੋ ਰਹੀ ਹੈ। ਮੈਂ ਕੀ ਤੁਹਾਨੂੰ ਆਪਣਾ ਬਿਆਨ ਕਰਕੇ ਦੱਸਾਂ, ਜਿਹੜੇ ਖੁਸ਼ੀਆਂ ਦੇ ਚਾਅ ਸੀ ਮਿੱਟੀ ਕਰ ਛੱਡੇ।
ਤਾਂ ਇਹ ਉਹ ਦਰਦ ਆ ਨੇ ਆਪਣੇ ਪੁੱਤ ਦੇ ਵਿਆਹ ਦੇ ਲਈ ਬੜੇ ਹੀ ਚਾਵਾਂ ਦੇ ਨਾਲ ਸੋਨਾ ਜੋੜਿਆ, ਕਰਜ਼ਾ ਚੁੱਕਿਆ, ਪਰ ਦੂਜੇ ਪਾਸੇ ਉਹ ਨੂੰਹ ਵਾਲਾ ਜਿਹੜਾ ਸੋਨੇ ਦਾ ਸੈੱਟ ਸੀ ਉਹ ਵੀ ਪਾਣੀ 'ਚ ਹੜ ਗਿਆ। ਧੀ ਸੋਨੇ ਦਾ ਸੈੱਟ ਲੈ ਕੇ ਆਪਣੇ ਸਹੁਰਿਆਂ ਦੇ ਬਾਰ-ਬਾਰ ਜਾਣ ਦਾ ਮੌਕਾ ਨਾ ਮਿਲੇ ਤਾਂ ਉਹਨਾਂ ਦਾ ਵੀ ਹੜ ਗਿਆ। ਸਾਡੇ ਨਾਲ ਪਰਿਵਾਰ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦਰਦ ਬਹੁਤ ਵੱਡਾ ਹੈ ਕਿਉਂਕਿ ਤਬਾਹੀ ਦੀ ਮੈਂ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਮਹੀਨਾ ਬਾਅਦ ਪਤਾ ਚੱਲਦੀ ਹੈ, ਜਦੋਂ ਪਾਣੀ ਨਿਕਲ ਜਾਂਦਾ ਫਿਰ ਪਤਾ ਲੱਗਦਾ ਕਿ ਕਿੰਨਾ ਕੁ ਨੁਕਸਾਨ ਘਰਾਂ ਦਾ ਹੋਇਆ, ਕਿੰਨਾ ਕੁ ਪਾਣੀ ਦੇ ਵਿੱਚ ਡੁੱਬ ਗਿਆ, ਕਿੰਨੇ ਕੁ ਲੋਕਾਂ ਨੂੰ ਜਾਨ ਚਲੀ ਗਈ, ਕਿੰਨਾ ਕੁ ਨੁਕਸਾਨ। ਤੁਹਾਡੇ ਵੀ ਗਹਿਣੇ ਵਿੱਚ
ਮੈਂ ਲੈ ਕੇ ਮੇਰੇ ਕੱਪੜੇ ਵੀ ਬਹਿ ਗਏ ਆ, ਕੱਪੜੇ ਵੀ ਨਹੀਂ ਬਚੇ। ਜੋ ਇਸ ਟਾਈਮ ਪਾਇਆ ਹੋਇਆ ਉਹੀ ਬਚਿਆ, ਨਾ ਕੱਪੜੇ ਬਚੇ ਨਾ ਗਹਿਣੇ। ਸਫਾਈ ਕਰਦੇ ਕਰਦੇ ਮੇਰੀ ਮੁੰਦਰੀ ਵੀ ਨਿਕਲ ਗਈ ਆ। ਮੇਰੇ ਕਾਫੀ ਸੁ ਸਾਰਾ ਨੁਕਸਾਨ ਹੋ ਗਿਆ। ਲਾੜੀ ਦੇ ਗਹਿਣੇ ਬਣਾਏ, ਉਹ ਵੀ ਰੁੜ ਗਏ। ਪਤਾ ਨਹੀਂ ਚੱਲਿਆ ਸਾਨੂੰ, ਸਿਰਫ ਖਾਲੀ ਡੱਬੀਆਂ ਲੱਗੀ ਲੱਭ ਰਹੀਆਂ ਹੈ। ਨਾ ਉਹਨਾਂ ਦੇ ਕੱਪੜੇ ਬਣੇ ਹੋਏ ਸੀ, ਬਰੀ ਦਾ ਸਮਾਨ ਲੈ ਕੇ ਆਏ ਸੀ, ਸਿਸਟਰ ਦੇ ਕੱਪੜੇ, ਬ੍ਰਦਰ ਦੇ ਕੱਪੜੇ, ਕੁਛ ਵੀ ਨਹੀਂ ਮਿਲਿਆ। ਜੋ ਮਿਲ ਰਿਹਾ ਸਭ ਗਾਰਾ ਗਾਰਾ ਹੋ ਕੇ ਮਿਲ ਰਿਹਾ। ਕਿੱਦਾਂ ਉਹਨੂੰ ਧੋਵਾਂਗੇ, ਕਿੱਦਾਂ ਉਹਨੂੰ ਪਾਵਾਂਗੇ, ਕਿੱਦਾਂ ਕਰਾਂਗੇ? ਕਿ ਬਹੁਤ ਔਖਾ ਹੋ ਰਿਹਾ ਸਾਡੇ ਲਈ।
ਜਿਸ ਥਾਂ ਦੇ ਉੱਪਰ ਆਪਾਂ ਖੜੇ ਆ, ਕਿੰਨਾ ਕਿੰਨਾ ਕੁ ਪਾਣੀ ਸੀ ਇੱਥੇ? ਸਾਰਾ ਭਰਿਆ ਹੋਇਆ ਸੀ ਪਾਣੀ ਪੂਰਾ?
ਸਾਰਾ ਭਰਿਆ ਹੋਇਆ ਸੀ। ਖੁਦ ਬਾਲਟੀਆਂ ਲੈ ਕੇ ਖੁਦ ਪਾਣੀ ਕੱਢਿਆ। ਹੱਥ ਸ- ਖਰਾਬ ਹੋ ਗਏ, ਪੈਰ ਖਰਾਬ ਹੋ ਗਏ। ਵੱਡੇ ਭਈਆ ਦੀ ਲੱਤ ਤੇ ਇਨਫੈਕਸ਼ਨ ਹੋ ਗਈ, ਉਹਨੂੰ ਸ਼ੀਸ਼ੀ ਪੈ ਗਈ। ਅੰਦਰ ਕਚਰਾ ਹੀ ਕਚਰਾ ਸੀ। ਜਿੱਥੇ ਕੱਪੜੇ ਸੀ ਰੱਖੇ ਹੋਏ ਸਭ ਬਹਿ ਗਏ। ਵੱਡੇ ਭਈਆ ਦੇ ਬਹਿ ਗਏ, ਛੋਟੇ ਦੇ, ਮਤਲਬ ਫੈਮਿਲੀ ਦੇ ਕੱਪੜੇ ਆਲਮੋਸਟ ਸਾਰੇ ਗਾਰਾ ਹੋ ਗਏ, ਸਾਰੇ ਬਹਿ ਗਏ ਪਾਣੀ 'ਚ। ਨਾ ਬਰਤਨ ਬਚੇ ਆ ਸਾਡੇ, ਨਾ ਕਿਚਨ 'ਚ।
ਤੁਹਾਡਾ ਤੁਹਾਡਾ ਕਿੰਨੇ ਕੁ ਤੋਲੇ ਸੋਨਾ ਸੀ ਜਿਹੜਾ ਤੁਸੀਂ
ਚੀਜ਼ਾਂ ਲੈ ਕੇ ਆਈ ਸੀ, ਮੈਂ ਕੀ ਦੱਸਾਂ ਹੁਣ। ਕਾਫੀ ਕੁਝ ਸਮਾਨ ਸੀ, ਹੱਥ 'ਚ ਪਾਇਆ, ਕੰਨਾਂ 'ਚ ਪਾਏ, ਮਿਲ ਹੀ ਨਹੀਂ ਰਿਹਾ। ਗਾਰਾਂ ਨੂੰ ਚੰਗੀ ਤਰ੍ਹਾਂ ਪੀਸ ਪੀਸ ਕੇ ਵੀ ਦੇਖਿਆ, ਪਰ ਨਹੀਂ ਚੀਜ਼ ਮਿਲ ਰਹੀ। ਕਿੰਨੀ ਦੇਖਿਆ, ਸਭ ਕੁਝ ਸਮਾਨ ਉਲਟਾ ਪੁਲਟਾ ਹੋਇਆ ਪਿਆ ਸੀ, ਪਾਣੀ ਪਾਣੀ ਹੋ ਗਿਆ ਕਮਰੇ ਦੇ ਵਿੱਚ।
ਸਾਰੇ ਸੁਪਨੇ ਟੁੱਟ ਗਏ ਨੇ ਜਿਹੜੇ ਭਰਾ ਦੇ ਵਿਆਹ ਤੇ ਘੋੜੀਆਂ ਗਾਉਣੀਆਂ ਸੀ, ਹਨਾ, ਗੀਤ ਗਾਉਣੇ ਸਭ
ਜੋ ਇਸ ਟਾਈਮ ਕੁਝ ਵੀ ਨਹੀਂ ਸਰ, ਖਾਣ ਨੂੰ ਵੀ ਨਹੀਂ ਬਚਿਆ, ਰਾਸ਼ਨ ਵੀ ਬਹਿ ਗਿਆ, ਭਾਂਡੇ ਵੀ ਨਹੀਂ ਰਹੇ ਸਾਡੇ।
ਭਾਂਡੇ ਵੀ ਰੁੜ ਗਏ ਸਾਰੇ।
ਭਾਂਡੇ ਵੀ ਸਰ ਰੁੜ ਗਏ, ਕਿਉਂਕਿ ਸਰ ਪਾਣੀ ਅੰਦਰ ਆ ਗਿਆ ਨਾ, ਕਾਫੀ ਫਲੋ ਹੋ ਗਿਆ ਜੀ। ਕਾਫੀ ਜ਼ਿਆਦਾ ਪਾਣੀ ਆਉਣ ਕਰਕੇ ਨਾ ਜੋ ਅੰਦਰ ਕੀਮਤੀ ਸਮਾਨ ਪਿਆ ਸੀ ਸਭ ਬਹਿ ਗਿਆ ਅੰਦਰ। ਵਾਸ਼ਿੰਗ ਮਸ਼ੀਨ, ਇਲੈਕਟ੍ਰੀਸ਼ਨ ਸਮਾਨ ਸਾਰਾ ਬਹਿ ਗਿਆ। ਪਲੰਬਰ ਦਾ ਸਮਾਨ ਆਪਾਂ ਲੈ ਕੇ ਆਏ ਸੀਗੇ, ਥੋੜ੍ਹੀ ਫਿਟਿੰਗ ਕਰਵਾਉਣੀ, ਉਹ ਵੀ ਸਾਰਾ ਬਹਿ ਗਿਆ। ਮਿਸਤਰੀਆਂ ਦਾ ਸਮਾਨ ਸਾਡੇ ਘਰ ਭਰਿਆ ਸੀ, ਉਹ ਵੀ ਬਹਿ ਗਿਆ। ਸਿਸਟਰ ਸਟਿਚਿੰਗ ਦਾ ਕੰਮ ਕਰਦੇ ਆ, ਇਹਨਾਂ ਦੀ ਮਸ਼ੀਨਾਂ, ਇਹਨਾਂ ਦਾ ਜੋ ਵੀ ਕੀਮਤੀ ਸਮਾਨ ਹੈ ਸਭ ਬਹਿ ਗਿਆ। ਆਪਾਂ ਆਪਣੇ ਕੱਪੜੇ ਵੀ ਲੈ ਕੇ ਆਏ, ਬਰੀ ਦੇ ਕੱਪੜੇ ਲੈ ਕੇ, ਸਭ ਮਤਲਬ ਆਲਮੋਸਟ ਖਰਾਬ ਹੋ ਗਿਆ। ਇਸ ਟਾਈਮ ਜੋ ਸਾਡੀ ਮਦਦ ਕਰ ਰਹੇ ਆ ਸਾਡੇ ਸਾਬਾ ਸਰ ਜੀ, ਉਹਨਾਂ ਦੀ ਮਿਸਿਸ, ਉਹਨਾਂ ਦੀ ਟੀਮ, ਉਹਨਾਂ ਦੇ ਬ੍ਰ- ਸਾਡੇ ਬ੍ਰਦਰ ਹੈਗੇ, ਸਾਡੀ ਬਹੁਤ ਹੈਲਪ ਕਰ ਰਹੇ ਆ।
ਬਿਲਕੁਲ।
ਜਿਸ ਟਾਈਮ ਸਾਡੇ ਨਿਊ ਸਰਪੰਚ ਬਣਿਆ, ਉਹਨਾਂ ਨੂੰ ਇੱਕ ਵਾਰੀ ਆ ਕੇ ਘਰ ਦੇਖਣਾ ਚਾਹੀਦਾ ਕਿੱਦਾਂ ਕਰਨਾ ਹੈ, ਕਿੱਦਾਂ ਬੱਚਿਆਂ ਨੂੰ ਹੌਸਲਾ ਦੇਣਾ ਹੈ, ਕਿੱਦਾਂ ਪਾਣੀ ਦੇਣਾ, ਰੋਟੀ ਦੇਣੀ ਹੈ। ਨਹੀਂ ਆ ਰਹੇ ਉਹ ਸਾਡੀ ਕਿਸੇ ਵੀ ਤਰ੍ਹਾਂ ਦੀ।
ਹੁਣ ਪੀਣ ਲਈ ਪਾਣੀ ਵੀ ਨਹੀਂ ਬਚਿਆ ਘਰ।
ਕੁਝ ਵੀ ਨਹੀਂ ਸਰ, ਬਾਲਟੀਆਂ ਤੱਕ ਵੀ ਨਹੀਂ ਹੈਗੇ। ਜੋ ਆਪਾਂ ਕੈਰੀ ਕਰਕੇ ਸਮਾਨ ਵਿਆਹ ਤੇ ਆਪਾਂ ਔਰ ਕੱਪੜੇ ਲੈ ਕੇ ਆਏ ਸੀ, ਆਪਣਾ ਗੋਲਡ ਲੈ ਕੇ ਆਏ ਸੀ, ਔਰ ਉੱਥੋਂ ਦੀ ਸਰ ਆਪਾਂ ਬੱਚ- ਰਾਸ਼ਨ ਤੱਕ ਰਖਵਾ ਲਿਆ ਸੀ ਕਿ ਰਾਸ਼ਨ ਆਪਾਂ ਯੂਜ਼ ਕਰਾਂਗੇ ਧਾਮ ਤੇ, ਕੁਝ ਵੀ ਨਹੀਂ ਬਚਿਆ। ਜੋ ਰਾਸ਼ਨ ਹੈ ਉਹ ਪਾਣੀ ਪਾਣੀ ਹੋਇਆ ਜੋ।
ਅੱਜ ਤੁਹਾਡੇ ਘਰ ਦੇ ਵਿੱਚ ਕੱਪੜੇ ਦਾ ਸੀ ਅੱਜ ਗੀਤ।
ਸਰ ਸਰ ਖਾਣ ਨੂੰ ਰੋਟੀ ਨਹੀਂ ਮਿਲ ਰਹੀ। ਉਹ ਜੋ ਸਰ ਜੋ ਹੈਗੇ ਆ, ਸਾਬਾ ਸਰ ਜੀ ਹੈਗੇ ਆ, ਉਹਨਾਂ ਦੀ ਮਿਸਿਸ, ਉਹਨਾਂ ਦੀ ਟੀਮ ਸਾਨੂੰ ਬਹੁਤ ਸਪੋਰਟ ਕਰ ਰਹੀ ਹੈ। ਘਰ ਆ ਰਹੀ ਹੈ, ਪਾਣੀ ਦੀ ਸਰਵਿਸ ਦੇ ਰਹੀ ਹੈ, ਖਾਣੇ ਦੀ ਸਰਵਿਸ ਦੇ ਰਹੀ ਹੈ, ਇਲੈਕਟ੍ਰੀਸ਼ਨ ਦੀ ਸਰਵਿਸ ਦੇ ਰਹੀ ਹੈ।
ਇੱਥੋਂ ਤੱਕ ਕਿ ਸਾਨੂੰ ਉਹਨਾਂ ਨੇ ਬਹੁਤ ਹੈਲਪ ਕੀਤੀ ਹੈ। ਘਰੇ ਆਏ ਆ, ਘਰ ਖੁਦ ਬਹਿ ਕੇ ਦੇਖਿਆ ਉਹਨਾਂ ਨੇ ਕਿ ਕਿੰਨਾ ਨੁਕਸਾਨ ਹੋਇਆ। ਬਹੁਤ ਸਾਰਾ ਹੌਸਲਾ ਦੇ ਰਿਹਾ। ਸਰ, ਪੱਲੇ ਤਾਂ ਕਿਸੇ ਨੇ ਨਹੀਂ ਦੇਣਾ ਹੁੰਦਾ, ਬਟ ਇੱਕ ਜਿਨ੍ਹਾਂ ਦੀ ਬਰਬਾਦੀ ਹੋਈ ਆ ਉਹਨਾਂ ਨੂੰ ਹੌਸਲਾ ਦੇ ਦੋ ਨਾ, ਉਹੀ ਬਹੁਤ ਹੁੰਦਾ ਆ। ਬਟ ਉਹਨਾਂ ਦੀ ਟੀਮ ਸਾਨੂੰ ਬਹੁਤ ਸਪੋਰਟ ਕਰ ਰਹੀ ਹੈ। ਇਕੱਲੇ ਇਕੱਲੇ ਮੈਂਬਰ ਨੇ ਸਾਨੂੰ ਬਹੁਤ ਸਪੋਰਟ ਕੀਤਾ। ਗੀਤਾ ਚਾਚੀ ਜੀ ਹੈਗੇ ਆ, ਆਪ ਘਰ ਆ ਕੇ ਦੇਖਿਆ ਉਹਨਾਂ ਨੇ, ਉਧਰ ਦੇਖਿਆ, ਮਿਸਤਰੀ ਉਹਨਾਂ ਨੇ ਲੇਬਰ ਸਾਨੂੰ ਵੇਖ ਕੇ ਲਗਵਾ ਕੇ ਦਿੱਤੀ ਹੈ ਕਿ ਤੁਸੀਂ ਆਓ, ਇਹਨਾਂ ਦਾ ਕੰਮ ਸਾਰਾ ਸਫਾਈ ਕਰਵਾ ਦਿਓ।
ਬਿਲਕੁਲ ਬਿਲਕੁਲ।
ਆਪ
ਤਾਂ ਆਪਣੇ ਪਈ ਆ ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਸਾਰਾ ਜਿਹੜਾ ਏਰੀਆ ਸੀ ਪਾਣੀ ਦੇ ਨਾਲ ਭਰਿਆ ਸੀ, ਇੱਥੇ ਇੱਥੇ ਤੱਕ ਪਾਣੀ ਸੀ। ਕੱਪੜੇ ਡੁੱਬ ਗਏ, ਸੋਨਾ ਡੁੱਬ ਗਿਆ, ਜਿਹੜਾ ਵਿਆਹ ਦੇ ਲਈ ਰਸਦ ਲਿਆਂਦੀ ਸੀ, ਮਠਾਈਆਂ ਦੇ ਲਈ, ਕੁਝ ਬਣਾਉਣ ਦੇ ਲਈ, ਤਾਂ ਉਹ ਸਾਰਾ ਕੁਝ ਉਸ ਹੜ੍ਹ ਦੇ ਵਿੱਚ ਰੁੜ ਗਿਆ। ਤਾਂ ਤਬਾਹੀ ਹੜ੍ਹ ਨੇ ਇੰਨੀ ਮਚਾਈ ਹੈ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ ਤੇ ਕਰਜ਼ੇ ਦੀ ਵੀ ਮਾਰ ਪਏਗੀ। ਮਾਤਾ ਸਾਡੇ ਨਾਲ ਨੇ। ਮਾਤਾ, ਬਹੁਤ ਸੁਪਨੇ ਸਜੋਏ ਹੋਣਗੇ ਕਿ ਨੂੰਹ ਨੂੰ ਲੈ ਕੇ ਆਵਾਂਗੇ ਨਾ, ਪੁੱਤ ਦਾ ਵਿਆਹ ਸੀ।
ਹਾਂਜੀ ਹਾਂਜੀ, ਹਾਂ, ਭਣੇਵੇਂ ਦਾ ਵਿਆਹ ਸੀ, ਭੈਣ ਪੂਰੀ ਹੋ ਗਈ ਜੀ। ਅਸੀਂ ਕਿਹਾ ਚਲੋ ਅਸੀਂ ਪਹਿਲੋਂ ਜਾਵਾਂਗੇ, ਕਰਾਂਗੇ ਕੁਛ, ਸਭ ਕੁਛ ਹੋ ਗਿਆ। ਅੱਜ ਅਸੀਂ ਬੱਚਿਆਂ ਦਾ ਪਤਾ ਲੈਣ ਆਏ। ਸਾਰੇ ਪਾਸੇ ਰ- ਰਸਤੇ ਨਹੀਂ ਹੈ, ਕੁਛ ਨਹੀਂ ਹੈ।
ਕਰਜ਼ਾ ਕਰਜ਼ਾ ਲੈ ਕੇ ਆਪਾਂ ਸਮਾਨ ਬਣਾਇਆ, ਕੁਝ ਵੀ ਨਹੀਂ ਬਚਿਆ ਹੈ।
ਇਹਨਾਂ ਬੱਚਿਆਂ ਨੂੰ ਕੀ ਹੌਸਲਾ ਦੇਣਾ, ਦੇ ਕੇ ਆਪੇ ਕਾਹਲੀ ਪੈਂਦੀ ਹੈ, ਕੀ ਕਰੀਏ? ਇਹਨਾਂ ਕਿਸ ਤਰ੍ਹਾਂ ਮੈਂ- ਬੱਚੇ ਕਿਸ ਤਰ੍ਹਾਂ ਖੜੇ ਹੋਣਗੇ? ਕੱਲਾ ਮੁੰਡਾ ਵਿਚਾਰਾ ਕਮਾਉਣ ਵਾਲਾ, ਉਹ ਕੀ ਕਰੇਗਾ, ਕੀ ਕਰਨਗੇ?
ਛੋਟੇ ਬ੍ਰਦਰ ਨੂੰ ਵੀ ਪ੍ਰੋਬਲਮ ਹੈ, ਉਹ ਵੀ ਠੀਕ ਨਹੀਂ ਹੈਗਾ।
ਛੋਟੇ ਵੀ ਬਿਮਾਰ ਹੈ, ਛੋਟਾ ਵੀ ਬਿਮਾਰ
ਪਾਪਾ ਨੂੰ ਡਿਸਕ ਦੀ ਪ੍ਰੋਬਲਮ ਹੈ, ਉਹ ਵੀ ਨਹੀਂ ਠੀਕ ਹੋ ਰਹੇ। ਵੱਡੇ ਬ੍ਰਦਰ ਕਮਾ ਰਹੇ, ਉਹਨਾਂ ਨੇ ਜੋ ਵੀ ਕਮਾਇਆ, ਆਪਾਂ ਸਭ ਵਿਆਹ ਦੀ ਤਿਆਰੀਆਂ ਕੀਤੀਆਂ, ਕੁਝ ਕਰਜ਼ਾ ਲੈ ਕੇ ਆਪਾਂ ਚੀਜ਼ਾਂ ਤਿਆਰ ਕੀਤੀਆਂ ਕਿ ਅਸੀਂ ਟਾਈਮ ਤੇ ਆਉਣ ਤੇ ਚੁਕਾ ਦਾਂਗੇ, ਵਿਆਜੂ ਪੈਸੇ ਵੀ ਲਿੱਤੇ ਆ, ਸਭ ਕੁਝ ਬਰਬਾਦ ਹੋ ਗਿਆ।
ਇੱਕੋ ਜਿਹਾ ਇਕੱਲੇ ਜਿਹੜਾ।
ਹੁਣ ਉਹ ਵਿਚਾਰਾ ਕੀ ਕਰੇਗਾ, ਕਿੱਦਾਂ ਮੈਨੇਜ ਕਰੇ?
ਕੁਝ ਅਪੀਲ ਕਰਨਾ ਚਾਹੁੰਦੇ, ਕੋਈ ਸੰਸਥਾਵਾਂ ਵੀ ਹੁੰਦੀਆਂ ਨੇ, ਸਰਕਾਰ ਦੇ ਅੱਗੇ ਕੋਈ ਅਪੀਲ, ਸੰਸਥਾਵਾਂ ਅੱਗੇ ਅਪੀਲ ਕਰਨਾ ਚਾਹੁੰਦੇ? ਬਹੁਤ ਵੱਡਾ ਘਾਟਾ।
ਦੇਖੋ ਜੀ, ਹੁਣ ਅਸੀਂ ਬੜੀ ਅਪੀਲ ਕਰਦੇ ਹਾਂ, ਉਹਦਾ ਕਹਿੰਦਾ ਵੱਡੇ ਜਿਹੜੇ।
ਇਹੀ ਅਪੀਲ ਕਰਾਂਗੇ ਕਿ ਗਰੀਬਾਂ ਦੀ ਮਦਦ ਕਰੋ। ਕੋਈ ਇਸ ਟਾਈਮ ਗਰੀਬ ਹੀ ਬਣ ਗਏ ਆਪਾਂ, ਜਿੰਨਾ ਘਰ ਕੱਪੜੇ ਨਹੀਂ ਹੈਗੇ, ਖਾਣ ਨੂੰ ਰਾਸ਼ਨ ਨਹੀਂ ਹੈਗਾ।
ਤੇ ਵਿਆਹ ਹੁਣ ਫਿਰ ਪੋਸਟਪੋਨ ਕਰ ਰਹੇ ਹੋ, ਅੱਗੇ ਮੁਲਤਵੀ ਕਰ ਰਹੇ ਹੋ?
ਅਪੀਲ ਇਹੀ ਕਰ। ਸਰ, ਕੁਛ ਨਹੀਂ ਸਮਝ ਆ ਰਹੀ, ਆਪਾਂ ਉਹਨਾਂ ਨੂੰ ਦੱਸ ਹੀ ਨਹੀਂ ਪਾ ਰਹੇ ਕਿ ਸਾਡੀ ਕੰਡੀਸ਼ਨ ਕਿੱਦਾਂ ਦੀ ਹੈ, ਸਾਨੂੰ ਡਰ।
ਉਹ ਕਿੰਨੇ ਦੂਰ ਰਹਿੰਦੇ ਨੇ ਇੱਥੋਂ ਜ਼ਿਆਦਾ, ਕਿੰਨੇ ਕਿ ਇਸੇ ਇਲਾਕੇ ਦੇ ਰਹਿਣ ਵਾਲੇ ਨੇ?
ਸਰ ਨਹੀਂ, ਉਹ ਪਠਾਨਕੋਟ ਦੇ ਹੈਗੇ ਆ। ਉਹਨਾਂ ਨੇ ਦੱਸਿਆ ਉਹਨਾਂ ਨੂੰ ਥੋੜਾ ਬਹੁਤਾ, ਪਰ ਸਰ ਦੇਖੋ ਨਾ, ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਕਿ ਕੀ ਕਰਨਾ ਹੈ। ਨਾ ਘਰ ਪੈਸਾ ਬਚਿਆ ਆ, ਨਾ ਕੋਈ ਚੀਜ਼ ਬਚੀ ਹੈ ਕਿ ਆਪਾਂ ਪੈਸੇ ਲੈ ਕੇ ਕੋਈ ਚੀਜ਼ ਦੁਬਾਰਾ ਖੜੀ ਕਰ ਪਾਵਾਂਗੇ। ਕੁਝ ਵੀ ਨਹੀਂ ਬਚਿਆ ਸਾਡਾ ਇਸ ਟਾਈਮ।
ਬਿਲਕੁਲ। ਤਾਂ ਉਹ ਭੈਣ ਆਪਣਾ ਦਰਦ ਬਿਆਨ ਕਰ ਰਹੀ ਸੀ ਜਿਸ ਨੇ ਆਪਣੇ ਭਰਾ ਦੇ ਵਿਆਹ ਦੇ ਉੱਤੇ ਬੜੇ ਚਾਅ ਹੁੰਦੇ ਨੇ, ਪਰ ਸਭ ਕੁਝ ਜਿਹੜਾ ਉਹ ਬਿਖਰ ਗਿਆ। ਨੌਜਵਾਨ ਮੁੰਡਾ ਜਿਹੜਾ ਜਿਸ ਦਾ ਵਿਆਹ ਸੀ, ਉਸ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਹੋਇਆ, ਤਾਂ ਕਾਫੀ ਨੁਕਸਾਨ, ਕਾਫੀ ਮਾਰ ਪਈ ਆ। ਕਿਤੇ ਨਾ ਕਿਤੇ ਮਨ ਦੇ ਵਿੱਚ ਚਾਅ ਹੁੰਦੇ ਨੇ, ਖੁਸ਼ੀਆਂ ਹੁੰਦੀਆਂ ਨੇ, ਸਭ ਨੂੰ ਗ੍ਰਹਿਣ ਲੱਗ ਗਈ।
ਹਾਂਜੀ ਹਾਂਜੀ ਜੀ, ਬਹੁਤ ਜ਼ਿਆਦਾ ਜੀ, ਬਹੁਤ ਮਾੜਾ ਹਾਲ ਹੋਇਆ ਜੀ, ਬਹੁਤ ਨੁਕਸਾਨ ਹੋਇਆ ਜੀ। ਵਿਆਹ ਸੀਗਾ ਮੇਰਾ, ਅੱਜ ਕਾਰਜ ਸ਼ੁਰੂ ਸੀਗੇ, ਅੱਜ ਕ ਰੋਟੀ ਸੀਗੀ ਪੂਰੇ ਪਿੰਡ ਦੀ।
ਪਰ ਇਹ ਸੋਚਿਆ ਨਹੀਂ ਕਿ ਇੱਦਾਂ ਵੱਡੀ ਮਾਰ ਪਏਗੀ। ਕੁਛ ਵੀ ਨਹੀਂ ਬਚਿਆ।
ਜਿਵੇਂ ਫਾਦਰ ਸਾਹਿਬ ਕਹਿੰਦੇ ਬੋਲਿਆ ਨਹੀਂ ਜਾਂਦਾ ਸੀ, ਕਰਜ਼ਾ ਲੈ ਕੇ ਸਾਰੇ ਗਹਿਣੇ ਬਣਾਏ ਸੀ, ਸਾਰੇ ਲੀੜੇ ਕੱਪੜੇ ਰਾਸ਼ਨ,
ਮੈਂ ਮੈਂ ਮੈਨੂੰ ਪਤਾ ਮੈਨੂੰ ਪਤਾ ਮੈਂ ਕਰਜ਼ਾ ਲੈ ਕੇ ਸਾਰਾ ਸਮਾਨ, ਸਾਰਾ ਹੀ ਕੁਛ ਲੈ ਕੇ ਘਰ ਰੱਖਿਆ ਹੋਇਆ ਸੀ। ਬਸ ਘਰ ਦੀ ਥੋੜ੍ਹੀ ਜਿਹੀ ਤਿਆਰੀ ਕਰਦੇ ਰਹੇ, ਇਹਨਾਂ ਨੂੰ ਚੀਕਾਂ ਪਈਆਂ, ਕਹਿੰਦੇ ਕਿ ਭੱਜ ਲਓ, ਪਾਣੀ ਆ ਗਿਆ।
ਇੱਕਦਮ ਪਾਣੀ ਆ ਗਿਆ।
ਇੱਕਦਮ ਪਾਣੀ ਆ ਗਿਆ। ਮੈਂ ਕਹਿੰਦਾ ਛੋਟੀ ਭੈਣ ਨੂੰ, ਵੱਡੀ ਭੈਣ ਨੂੰ ਸਕੂਟਰੀ ਤੇ ਬਿਠਾ ਕੇ ਮੈਂ ਕਿਹਾ ਤੁਸੀਂ ਅੱਗੇ ਨੂੰ ਨਿਕਲੋ, ਪਾਣੀ ਆ ਗਿਆ ਪਿੱਛੇ। ਪਾਣੀ ਨੇ ਉਹਨੂੰ ਧੱਕਾ ਮਾਰਿਆ। ਉਹ ਤਾਂ ਸ਼ੁਕਰ ਕਰੋ ਕੁੜੀ ਕੋਲ ਸਕੂਟਰੀ ਬੈਲੈਂਸ ਹੋ ਗਈ ਹੈ, ਉਹਦੇ ਕਰਕੇ ਉਹ ਕਿ ਨਿਕਲ ਗਏ। ਉਹ ਪਿੱਛੋਂ ਪਿੱਛੇ ਸਾਰੇ ਦੌੜਦੇ ਜੋ ਵੀ ਹੈਗਾ ਸੀ। ਤੁਸੀਂ ਉਹ ਦੇਖ ਲਓ, ਦਰਵਾਜ਼ਿਆਂ ਦੇ ਲੋਕ ਕਿੱਥੇ ਆ। ਪਾਣੀ ਦੇ ਇੰਨਾ ਤੇਜ਼ ਵਹਾਅ ਕਰਕੇ ਨਾ ਲੋਕ ਟੁੱਟ ਗਏ ਦੇ ਆ, ਅੰਦਰੋਂ ਅਲਮਾਰੀਆਂ ਪੁੱਠੀਆਂ ਸਿੱਧੀਆਂ ਹੋ ਗਏ, ਜੋ ਅੰਦਰ ਦਾ ਸਮਾਨ ਉਹ ਬਾਹਰ ਨਿਕਲ ਗਿਆ।
ਜਿੱਥੇ ਆਪਾਂ ਖੜੇ ਹਾਂ, ਕਿੰਨਾ ਲੱਖ ਲੱਖ ਪਾਣੀ ਹੈ
ਆ ਤੁਸੀਂ ਦੇਖੋ, ਆ ਆ ਵੇਖੋ, ਪਾਣੀ ਦਾ ਵਹਾਅ ਦੇਖੋ ਕਿੰਨਾ ਹੈ।
ਇੱਥੇ ਤੱਕ।
ਇੱਥੋਂ ਦੋ ਦੋ ਫੁੱਟ ਨੀਚੇ ਨਾ ਕਮਰੇ ਡਾਊਨ ਆ। ਉਹ ਨੀਚੇ ਵਾਲੇ ਕਮਰੇ ਦਾ ਇੰਨਾ ਇੰਨਾ ਪਾਣੀ ਸੀਗਾ ਜਦੋਂ ਮੈਂ ਆ ਕੇ ਸਵੇਰੇ ਚਾਰ ਵਜੇ ਪਾਣੀ ਨੀਚੇ ਆਇਆ।
ਗੋਲਡ ਬਾਹਰ ਹੀ ਰੱਖਿਆ ਹੋਇਆ ਸੀ ਜਾਂ ਅਲਮਾਰੀ ਦੇ ਵਿੱਚ ਸੀ?
ਗੋਲਡ ਅਲਮਾਰੀ 'ਚ ਰੱਖਿਆ ਸੀਗਾ, ਨਗਦੀ ਅਲਮਾਰੀ 'ਚ ਰੱਖੀ ਸੀਗੀ। ਜਿਹੜਾ ਇਹ ਜ਼ਰੂਰਤ ਦਾ ਸਮਾਨ ਸੀਗਾ ਉਹ ਅਲਮਾਰੀ 'ਚ ਸੀਗਾ, ਪਰ ਇੰਨੇ ਪਾ ਤੇਜ਼ ਵਹਾਅ ਨਾਲ ਅਲਮਾਰੀ ਵੀ ਹੈ ਉਹ ਵੀ ਖੁੱਲ੍ਹ ਕੇ ਡਿੱਗ ਗਈ ਸੀ। ਉਹ 'ਚ ਜੋ ਸਮਾਨ ਜੋ ਸਮਾਨ ਸੀਗਾ ਕੁਛ ਨਹੀਂ ਮਿਲਿਆ।
ਸਾਰਾ ਕੁਝ ਖੋਲ੍ਹ।
ਉਹ ਤਾਂ ਇਹ ਸਾਰੇ ਲੱਗੇ ਹੋਏ ਗਾਰ ਗੂਰ ਕੱਢਣ ਲੱਗੇ, ਉਹਦੇ ਵਿੱਚੋਂ ਇਹ ਬਾਕਸ ਮਿਲੇ।
ਹੁਣ ਲੱਭਿਆ ਬਥੇਰਾ ਪਰ ਨਹੀਂ ਲੱਭਿਆ।
ਕੁਛ ਨਹੀਂ ਲੱਭਿਆ। ਪਾਣੀ ਨਾਲ ਧੋ ਧੋ ਕੇ ਦੇਖਿਆ, ਸਾਰੇ ਲੱਗੇ ਹੋਏ ਆ, ਕੁਛ ਨਹੀਂ ਮਿਲਿਆ ਜੀ।
ਗਾਰ ਤਾਂ ਹੀ ਫਰੋਲਣ ਦੀ ਕੋਸ਼ਿਸ਼ ਕਰ ਰਹੇ ਵੀ ਕੁਛ ਨਾ ਕੁਛ ਤਾਂ ਮਿਲ ਜਾਵੇ।
ਕੁਛ ਨਾ ਕੁਛ ਕੁਛ ਨਾ ਕੁਛ ਮਿਲ ਜਾਵੇ। ਸਾਰੇ ਲੱਗੇ ਕਰਨ ਦੇ, ਦੇਖਣ ਦੇ ਕਿ ਚਲੋ ਕੋਈ ਹੋਰ ਨਹੀਂ, ਕੁਛ ਨਾ ਕੁਛ ਮਿਲ ਜੇ ਇੱਥੇ ਆ ਤੇ ਇੱਥੇ ਕੁਛ ਮਿਲ ਜਾਵੇ, ਪਰ ਨਹੀਂ, ਪੂਰੀ ਰਾਤ ਦੇ ਲੱਗੇ ਹੋਏ ਆ।
ਕਿੰਨੇ ਕੁ ਤੋਲੇ ਸੋਨਾ ਹੋਣਾ ਇਹਨਾਂ ਕੋਲ?
ਮੈਂ ਇਹਨਾਂ ਨਹੀਂ ਕਹਿ ਸਕਦਾ। ਛ- ਛੋਟੀ ਭੈਣ ਦੀਆਂ ਦੋ ਰਿੰਗਾਂ ਸੀਗੀਆਂ, ਵੱਡੀ ਦੀਆਂ ਸੀਗੀਆਂ, ਪਾਪਾ ਦੀ ਰਿੰਗ ਸੀਗੀ, ਜਿਹਨਾਂ ਦੇ ਨਾਲ ਮੈਰਿਜ ਸੀਗੀ ਉਹਨਾਂ ਦੀ ਵੱਖਰੀ ਅਲੱਗ ਜੁਐਲਰੀ ਸੀਗੀ।
ਬਾਈਕਿੰਗ ਜਿਹੜਾ
ਤੁਸੀਂ ਆਪ ਦੇਖ ਲਓ ਕਿ ਕਿੰਨਾ ਹੋ ਸਕਦਾ ਹੈ।
ਬਿਲਕੁਲ। ਹੋਰ ਵੀ ਸਾਡੇ ਨਾਲ ਪਿੰਡ ਦੇ ਵਸਨੀਕ ਨੇ। ਬਹੁਤ ਵੱਡੀ ਮਾਰ ਪਈ ਆ ਪਰਿਵਾਰ ਤੇ, ਪਾਣੀ ਜਿੱਥੇ ਫਸਲਾਂ ਨੂੰ ਤਬਾਹ ਕੇ ਲੈ ਗਿਆ ਤੇ ਦੂਜੇ ਪਾਸੇ ਜਿਹਨਾਂ ਘਰਾਂ ਦੇ ਵਿੱਚ ਸਨਹਾਈਆਂ ਵੱਜਣੀਆਂ ਸੀ, ਖੁਸ਼ੀਆਂ ਸੀ, ਤਾਂ ਉਹਨਾਂ ਨੂੰ ਵੀ ਗ੍ਰਹਿਣ ਲੱਗ ਗਿਆ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਅਤਿੰਦਰਪਾਲ ਸਿੰਘ ਹੈ ਜੀ, ਭੇੜੀਆਂ ਦੇ ਵਸਨੀਕ ਆਪਾਂ। ਸਾਡੀ ਇੱਕ ਸਭਾ ਹੈਗੀ ਆ, ਸ਼ਹੀਦ ਭਗਤ ਸਿੰਘ ਸਭਾ। ਆਪਾਂ ਜਿਸ ਪਰਸੋਂ ਰਾਤ ਨੂੰ ਪਾਣੀ ਆਇਆ, ਆਪਾਂ ਪਰਸੋਂ ਰਾਤ ਦਾ ਮੋਰਚਾ ਸਾਂਭਿਆ ਆ। ਸਾਡੀ ਟੀਮ ਹੈ ਜਿਹੜੀ, ਉਹ ਰੋਟੀ ਵੀ ਦੇ ਰਹੀ ਹੈ। ਉਸ ਟਾਈਮ ਤੇ ਰਾਤ ਨੂੰ ਆਪਾਂ ਜਿਹੜੇ ਪਾਣੀ ਵਿੱਚ ਫਸੇ ਸੀ ਉਹਨਾਂ ਉਹਨਾਂ ਨੂੰ ਵੀ ਆਪਾਂ ਬਾਹਰ ਕੱਢਿਆ। ਔਰ ਉਸ ਤੋਂ ਬਾਅਦ ਅਗਲੇ ਦਿਨ ਸਵੇਰ ਤੋਂ ਅੱਜ ਤੀ- ਤੀਸਰਾ ਦਿਨ ਹੈਗਾ, ਸਾਡੀ ਟੀਮ ਰੋਟੀ ਪ੍ਰੋਵਾਈਡ ਕਰਵਾ ਰਹੀ ਆ। ਸਵੇਰੇ, ਦੁਪਹਿਰ, ਸ਼ਾਮ ਤਿੰਨ ਟਾਈਮ ਰੋਟੀ ਪ੍ਰੋਵਾਈਡ ਕਰਵਾ ਰਹੀ ਆ। ਬਾਕੀ ਅਸੀਂ ਕੁਛ ਆਪਣੇ ਮਜ਼ਦੂਰ ਲਾ ਕੇ ਲੋਕਾਂ ਦੇ ਘਰਾਂ ਦੀ ਸਫਾਈ ਵੀ ਕਰਵਾ ਰਹੇ ਹਾਂ। ਜੋ ਸਾਡੇ ਵੱਲੋਂ ਮਦਦ ਬਣਦੀ ਹੈ ਅਸੀਂ ਕਰ- ਕਰਵਾ ਰਹੇ ਹਾਂ ਜੀ। ਬਾਕੀ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹ ਆਪਾਂ ਚਲੋ ਇਹ ਭਰਪਾਈ ਤੇ ਨਹੀਂ ਕਰਵਾ ਸਕਦੇ, ਪਰ ਜਿੰਨੀ ਕੁ ਮਦਦ ਸਾਡੇ ਵੱਲੋਂ ਹੋ ਸਕਦੀ ਆਪਾਂ ਕਰ- ਕਰਵਾਉਂਦੇ ਪਏ ਹਾਂ ਜੀ।
ਬਿਲਕੁਲ।
ਹਾਂਜੀ।
ਤਾਂ ਕਿਤੇ ਨਾ ਕਿਤੇ ਉਮੀਦ ਜ਼ਰੂਰ ਹੁੰਦੀ ਹੈ ਵੀ ਕੋਈ ਨਾ ਕੋਈ ਸੰਸਥਾ ਜਾਂ ਸਰਕਾਰ ਮਦਦ ਕਰੇਗੀ, ਭਾਵੇਂ ਕਿ ਨੁਕਸਾਨ ਬਹੁਤ ਵੱਡਾ, ਰੋਟੀ ਖਾਣ ਨੂੰ ਵੀ ਤਰਸ ਗਏ ਨੇ ਪਰਿਵਾਰ, ਨੁਕਸਾਨ ਬਹੁਤ ਇਸ ਇਲਾਕੇ ਦਾ ਹੋ ਰਿਹਾ ਹੈ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਭੋਲੇ, Rozana Spokesman ਟੀਵੀ, ਪਠਾਨਕੋਟ।